ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਰੱਬ ਹੁੰਦਾ। ਪਰ ਇਹ ਵੀ ਇੱਕ ਗੱਲ ਸਪਸ਼ਟ ਤੇ ਸੱਚਾਈ ਹੈ ਕਿ ਰੱਬ ਕਦੇ ਆਪ ਕਿਸੇ ਦੇ ਕਾਰਜ ਸਿੱਧ ਕਰਨ ਨਹੀਂ ਆਉਂਦਾ, ਉਹ ਕੋਈ ਨਾ ਕੋਈ ਜ਼ਰੀਆ ਬਣਾਉਂਦਾ ਹੈ।
ਨਾ ਕੋਈ ਬਿਮਾਰੀ ਤੇ ਨਾ ਕੋਈ ਇਹੋ ਜਿਹੀ ਗੱਲ ਹੈ, ਸਿਰਫ ਬੱਚਿਆਂ ਨੇ ਮੈਨੂੰ ਨਹੀਂ ਸੰਭਾਲਿਆ, ਬਸ ਇਸ ਕਰਕੇ।
ਨਹੀਂ ਸੰਭਾਲਿਆ। ਆ ਇੱਕ ਸ਼ੈੱਡ ਬਣਿਆ। ਸਭ ਤੋਂ ਪਹਿਲਾਂ ਇਸ ਸ਼ੈੱਡ ਤੋਂ ਇਸ ਦੀ ਸ਼ੁਰੂਆਤ ਹੋਈ ਸੀ, ਜਦੋਂ ਡਾਕਟਰ ਨਾਰੰਗ ਸਿੰਘ ਮਾਂਗਟ, ਜੋ ਪੇਸ਼ੇ ਵਜੋਂ ਇੱਕ ਸਾਇੰਟਿਸਟ ਸਨ, ਪਰ ਉਹਨਾਂ ਦਾ ਜਜ਼ਬਾ, ਉਹਨਾਂ ਦੇ ਦਿਲ ਦੇ ਵਿੱਚ ਇੱਕ ਰੀਝ ਸੀ ਕਿ ਮੈਂ ਅਜਿਹੇ ਲੋਕਾਂ ਦੇ ਲਈ ਇੱਕ ਰਹਿਣ ਬਸੇਰਾ ਬਣਾਵਾਂ। ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਕਈ ਵਾਰ ਦਿੱਕਤਾਂ, ਪਰੇਸ਼ਾਨੀਆਂ ਬਹੁਤ ਆਉਂਦੀਆਂ ਨੇ, ਉਹਨਾਂ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ?
ਕੇਅਰ ਟੇਕਰਸ ਨੂੰ ਵੀ ਕੁੱਟਮਾਰ ਵੀ ਦਿੰਦੇ ਨੇ ਐਗਰੈਸਿਵ ਹੋ ਕੇ, ਤਾਂ ਇਹਨਾਂ ਨੂੰ ਕਾਉਂਸਲਿੰਗ ਕਲਾਸਿਸ ਲਗਾਈਆਂ ਜਾਂਦੀਆਂ, ਸੈਸ਼ਨ ਲੱਗਦੇ ਨੇ, ਫਿਰ ਉਹਦੇ ਨਾਲ ਕੰਟਰੋਲ ਹੋ ਜਾਂਦੇ ਨੇ।
ਬੇਸ਼ੱਕ ਇਹ ਤਸਵੀਰਾਂ ਤੁਹਾਨੂੰ ਭਾਵੁਕ ਕਰ ਸਕਦੀਆਂ ਨੇ, ਕਿਉਂਕਿ ਇਹ ਸਾਰੇ ਜਿਹੜੇ ਇੱਥੇ ਬਿਰਧ ਆਸ਼ਰਮ ਦੇ ਵਿੱਚ ਮੌਜੂਦ ਨੇ, ਇਹ ਕਿਸੇ ਦੇ ਭਰਾ ਹੋ ਸਕਦੇ ਨੇ, ਕਿਸੇ ਦੇ ਪਿਤਾ ਹੋ ਸਕਦੇ ਨੇ, ਕਿਸੇ ਦੇ ਦੋਸਤ ਹੋ ਸਕਦੇ ਨੇ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਆਸ਼ਰਮ ਦੇ ਵਿੱਚ?
ਮੈਨੂੰ ਚਾਰ ਸਾਲ ਹੋ ਗਏ।
ਠੀਕ ਲੱਗ ਰਿਹਾ ਇੱਥੇ ਜਿੱਦਾਂ ਜੀਵਨ ਜਾਂਚ ਬਖਸ਼ੀ ਜਾਂਦੀ ਹੈ?
ਹਾਂ ਜੀ, ਠੀਕ ਆ।
ਮਕਾਨ ਸੀਗਾ, ਉਹ ਮੈਂ ਵੇਚਿਆ। ਉਹ ਜੋ ਵੀ ਬਾਈ ਤੇਈ ਲੱਖ ਰੁਪਇਆ ਜਿਹੜਾ ਸੀਗਾ, ਉਹ ਛੋਟਾ ਬੱਚਾ ਖਾ ਗਿਆ। ਬਾਅਦ ਚ ਉਹਨਾਂ ਨੇ ਕਿਹਾ ਤੁਸੀਂ ਜਾਓ ਜਿੱਥੇ ਮਰਜ਼ੀ ਜਾਓ। ਇੱਥੇ ਮੈਨੂੰ ਆਉਣਾ ਪੈ ਗਿਆ, ਬਸ ਹੋਰ ਕੋਈ ਗੱਲ ਨਹੀਂ।
ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ, ਖੁਸ਼ ਹੋ?
ਹਾਂ, ਬਿਲਕੁਲ ਸਵਰਗ ਦੇ ਵਿੱਚ ਬੈਠੇ ਹਾਂ।
ਉੱਥੇ ਨਾਲੋਂ ਬਿਹਤਰ ਹੈ?
ਬਿਲ ਬਹੁਤ ਬਿਹਤਰ ਜੀ, ਇੱਕ ਤੇ ਛੋਟਾ ਜਿਹਾ ਫਿਲਟਰ ਹੁੰਦਾ, ਬਹੁਤ ਜ਼ਿਆਦਾ।
ਜਵਾਨੀ ਦੇ ਵਿੱਚ ਬਹੁਤ ਫਿਲਮਾਂ ਦੇਖਦੇ ਸੀ, ਡਾਇਲੋਗ ਯਾਦ ਨੇ ਇਹਨਾਂ ਨੂੰ, ਕੋਈ ਡਾਇਲੋਗ ਸੁਣਾ ਵੀ ਦਿੰਦੇ।
ਜੀ। ਧਰਮਿੰਦਰ ਪਸੰਦ ਸੀ?
ਹਾਂਜੀ।
ਧਰਮਿੰਦਰ ਦਾ ਕੋਈ ਡਾਇਲੋਗ ਸੁਣਾ ਦਿਓ ਫਿਰ।
ਗਾਣਾ ਸੁਣਾ ਦੇ।
ਸੁਣਾ ਦਿਓ, ਸਾਰੇ ਖੁਸ਼ ਹੋ ਜਾਣਗੇ ਨਾਲੇ।
गाना सुना देता हूँ।
ਸੁਣਾ ਦਿਓ, ਗਾਣਾ ਸੁਣਾ ਦਿਓ।
स्टेशन से गाड़ी जब छूट जाती है, एक दो तीन हो जाती है, कोई हसीना जब रूठ जाती है और हसीन हो जाती है।
ਬੇਸ਼ੱਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਸਨ, ਪਰ ਇਸ ਆਸ਼ਰਮ ਦੇ ਵਿੱਚ ਇਹਨਾਂ ਨੂੰ ਖੁਸ਼ੀਆਂ ਮਿਲ ਰਹੀਆਂ ਨੇ। ਇਹਨਾਂ ਦੇ ਸ਼ੌਂਕ ਜਿਹੜੇ ਨੇ ਉਹ ਉਜਾਗਰ ਕੀਤੇ ਜਾ ਰਹੇ ਨੇ, ਜਿਹੜੇ ਸ਼ਾਇਦ ਸਮੇਂ ਦੇ ਨਾਲ ਜਾਂ ਮਜਬੂਰੀਆਂ ਦੇ ਨਾਲ ਦਬ ਗਏ ਸਨ।
ਤੇ ਇਸ ਟਾਈਮ ਇਸ ਆਸ਼ਰਮ ਦੇ ਵਿੱਚ ਦੋ ਸੌ ਪੱਚੀ ਦੇ ਕਰੀਬ ਪੇਸ਼ੈਂਟ ਰਹਿ ਰਹੇ ਨੇ, ਤੇ ਜਿਨ੍ਹਾਂ ਵਿੱਚੋਂ ਜ਼ਿਆਦਾ ਮੈਜੋਰਟੀ ਸਾਡੇ ਕੋਲ ਮੈਂਟਲੀ ਰਿਟਾਰਡਡ ਨੇ, ਤੇ ਉਹਨਾਂ ਦੀ ਡੇਢ ਸੌ ਦੇ ਕਰੀਬ ਇੱਦਾਂ ਦੇ ਨੇ ਜਿਨ੍ਹਾਂ ਦੀ ਮੈਡੀਸਨ ਸਵੇਰੇ ਸ਼ਾਮ ਡੇਲੀ ਚੱਲਦੀ ਰਹਿੰਦੀ ਹੈ। ਤੇ ਬਹੁਤ ਬਹੁਤ ਇੱਦਾਂ ਦੇ ਪੇਸ਼ੈਂਟ ਨੇ ਜਿਹੜੇ ਕੱਪੜਿਆਂ ਵਿੱਚ ਹੀ ਮਲ ਮੂਤਰ ਕਰਦੇ ਨੇ, ਉਹਨਾਂ ਦੀ ਸਾਰੀ ਸਾਂਭ ਸੰਭਾਲ ਲਈ ਅਸੀਂ ਕੇਅਰ ਟੇਕਰਸ ਰੱਖੇ ਹੋਏ ਨੇ। ਤਾਂ ਕਈ ਤਾਂ ਅੱਜ ਤੱਕ ਆਪਣਾ ਨਾਮ ਤੱਕ ਨਹੀਂ ਦੱਸ ਸਕੇ, ਉਹਨਾਂ ਦੇ ਨਾਮ ਵਗੈਰਾ ਵੀ ਅਸੀਂ ਆਪ ਖੁਦ ਰੱਖੇ ਹੋਏ ਨੇ। ਫੁੱਟਬਾਲ ਵੀ ਦਿੰਦੇ ਹਾਂ ਅਸੀਂ ਖੇਡਣ ਨੂੰ, ਤੇ ਉਸਦੇ ਨਾਲ ਪਲੇਇੰਗ ਕਾਰਡਸ ਹੋ ਗਏ, ਕੈਰਮ ਬੋਰਡ ਹੋ ਗਏ, ਤਾਂ ਇੱਦਾਂ ਦੀ ਐਕਟੀਵਿਟੀਜ਼ ਕਰਵਾਉਂਦੇ ਰਹਿੰਦੇ ਹਾਂ।
ਜਾਂ ਜਿਹੜੇ ਡੋਨਰਸ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਵੀ ਇਹਨਾਂ ਆਸ਼ਰਮਸ ਦੇ ਵਿੱਚ ਜਾ ਕੇ ਸੇਵਾ ਕਰੀਏ, ਉਹ ਵੀ ਇੱਥੇ ਆਉਂਦੇ ਰਹਿੰਦੇ ਨੇ। ਇਹਨਾਂ ਸਾਰਿਆਂ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਕਿਉਂਕਿ ਅੰਦਰ ਸਾਰਿਆਂ ਦੇ ਉਹ ਪਰਮਾਤਮਾ ਹੀ ਹੈ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। Ludhiana Times ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਦੋਸਤੋ, ਅਕਸਰ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਜਾਂ ਇੱਕ ਗੱਲ ਜਿਹੜੀ ਸਾਨੂੰ ਸੁਣਨ ਨੂੰ ਮਿਲਦੀ ਹੈ ਕਿ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ। ਪਰ ਇਹ ਵੀ ਇੱਕ ਗੱਲ ਸਪਸ਼ਟ ਤੇ ਸੱਚਾਈ ਹੈ ਕਿ ਰੱਬ ਕਦੇ ਆਪ ਕਿਸੇ ਦੇ ਕਾਰਜ ਸਿੱਧ ਕਰਨ ਨਹੀਂ ਆਉਂਦਾ, ਉਹ ਕੋਈ ਨਾ ਕੋਈ ਜ਼ਰੀਆ ਬਣਾਉਂਦਾ ਹੈ। ਸੋ ਬਹੁਤਾਤ ਦੇ ਵਿੱਚ ਵੇਖਿਆ ਜਾਂਦਾ ਕਿ ਲੋਕ ਜਿਹੜੇ ਨੇ ਅਪਾਹਜ ਹੁੰਦੇ ਨੇ ਜਾਂ ਮੈਂਟਲੀ ਡਿਸੇਬਲ ਹੁੰਦੇ ਨੇ, ਤਾਂ ਪਰਿਵਾਰਕ ਮੈਂਬਰ ਉਹਨਾਂ ਨੂੰ ਕਿਤੇ ਦੂਰ ਦਰਾਡੇ ਛੱਡ ਆਉਂਦੇ ਨੇ, ਪਰ ਜਦੋਂ ਉਹਨਾਂ ਦਾ ਕੋਈ ਆਸਰਾ ਨਹੀਂ ਰਹਿੰਦਾ ਤਾਂ ਉਸ ਰੱਬ ਦੀ ਰਹਿਮਤ ਦੇ ਸਿਰ ਤੇ ਇੱਕ ਆਸਰਾ ਜਿਹੜਾ ਉਹਨਾਂ ਦਾ ਬਣਦਾ ਵੀ ਨਜ਼ਰ ਆਉਂਦਾ ਹੈ। ਸੋ ਅੱਜ ਅਸੀਂ ਮੌਜੂਦ ਹਾਂ ਗੁਰੂ ਅਮਰਦਾਸ ਅਪਾਹਜ ਅਤੇ ਬਿਰਧ ਆਸ਼ਰਮ ਦੇ ਵਿੱਚ, ਜਿੱਥੇ ਅਨੇਕ ਉਹਨਾਂ ਲੋਕਾਂ ਦਾ ਰਹਿਣ ਬਸੇਰਾ ਬਣਾਇਆ ਹੋਇਆ ਜਿਨ੍ਹਾਂ ਦਾ ਸ਼ਾਇਦ ਕੋਈ ਨਹੀਂ, ਜਿਨ੍ਹਾਂ ਨੂੰ ਸ਼ਾਇਦ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਬੋਝ ਸਮਝ ਕੇ ਲਾਵਾਰਸ ਛੱਡ ਜਾਂਦੇ ਨੇ, ਪਰ ਉਹਨਾਂ ਦਾ ਪਰਿਵਾਰ ਬਣਦਾ ਇਹ ਆਸ਼ਰਮ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ, ਇਹ ਤਸਵੀਰਾਂ ਜਿਹੜੀਆਂ ਗੁਰੂ ਅਮਰਦਾਸ ਅਪਾਹਜ ਅਤੇ ਬਿਰਧ ਆਸ਼ਰਮ ਦੀਆਂ ਤਸਵੀਰਾਂ ਨੇ, ਜਿੱਥੇ ਉਹ ਅਨੇਕਾਂ ਲੋਕ ਜਿਹੜੇ ਰਹਿੰਦੇ ਨੇ ਜਿਹੜੇ ਸੜਕਾਂ ਤੇ ਸ਼ਾਇਦ ਲਾਵਾਰਸ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਛੱਡ ਗਏ ਸਨ, ਪਰ ਇਸ ਆਸ਼ਰਮ ਨੇ ਉਹਨਾਂ ਨੂੰ ਸਹਾਰਾ ਦਿੱਤਾ ਔਰ ਜੀਵਨ ਜਿਉਣ ਦੇ ਲਈ ਉਹਨਾਂ ਨੂੰ ਜਾਂਚ ਵੀ ਇਸ ਆਸ਼ਰਮ ਦੇ ਵਿੱਚ ਦਿੱਤੀ ਜਾਂਦੀ ਹੈ। ਸੋ ਉਹਨਾਂ ਤਮਾਮ ਮੈਂਬਰਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ, ਪਰ ਤਸਵੀਰਾਂ ਵਿਖਾ ਦਈਏ ਕਿ ਇਹ ਆਸ਼ਰਮ ਕਿਸ ਤਰ੍ਹਾਂ ਕੰਮ ਕਰਦਾ ਹੈ। ਸੋ ਮੇਰੇ ਇੱਧਰ ਸੱਜੇ ਹੱਥ ਤੁਸੀਂ ਵੇਖ ਸਕਦੇ ਹੋ ਆ ਇੱਕ ਸ਼ੈੱਡ ਬਣਿਆ। ਸਭ ਤੋਂ ਪਹਿਲਾਂ ਇਸ ਸ਼ੈੱਡ ਤੋਂ ਇਸ ਦੀ ਸ਼ੁਰੂਆਤ ਹੋਈ ਸੀ ਜਦੋਂ ਡਾਕਟਰ ਨਾਰੰਗ ਸਿੰਘ ਮਾਂਗਟ, ਜੋ ਪੇਸ਼ੇ ਵਜੋਂ ਇੱਕ ਸਾਇੰਟਿਸਟ ਸਨ, ਪਰ ਉਹਨਾਂ ਦਾ ਜਜ਼ਬਾ, ਉਹਨਾਂ ਦੇ ਦਿਲ ਦੇ ਵਿੱਚ ਇੱਕ ਰੀਝ ਸੀ ਕਿ ਮੈਂ ਅਜਿਹੇ ਲੋਕਾਂ ਦੇ ਲਈ ਇੱਕ ਰਹਿਣ ਬਸੇਰਾ ਬਣਾਵਾਂ, ਉਹਨਾਂ ਦਾ ਸਹਾਰਾ ਬਣਾ ਜਿਹੜੇ ਲੋਕ ਸੜਕਾਂ ਤੇ ਸ਼ਾਇਦ ਲਾਵਾਰਸ ਪਏ ਰਹਿੰਦੇ ਨੇ। ਉਹਨਾਂ ਨੇ ਇਸ ਸ਼ੈੱਡ ਤੋਂ ਸ਼ੁਰੂਆਤ ਕੀਤੀ ਔਰ ਉਹਨਾਂ ਤਮਾਮ ਲੋਕਾਂ ਨੂੰ ਇੱਥੇ ਲਿਆਂਦਾ ਗਿਆ। ਸਾਈਕਲ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਪਰ ਅੱਜ ਗੁਰੂ ਅਮਰਦਾਸ ਜੀ ਮਹਾਰਾਜ ਦੀ ਕਿਰਪਾ ਸਦਕਾ ਇਸ ਆਸ਼ਰਮ ਦੇ ਕੋਲ ਵਧੀਆ ਬਿਲਡਿੰਗ ਵੀ ਹੈ, ਬੈੱਡ ਵੀ ਨੇ, ਜਿੱਥੇ ਉਹ ਸਾਰੇ ਲੋਕ ਆ ਕੇ ਰਹਿ ਸਕਦੇ ਨੇ ਔਰ ਉਹਨਾਂ ਨੂੰ ਹਰ ਉਹ ਸਹੂਲਤ ਦਿੱਤੀ ਜਾਂਦੀ ਹੈ, ਚਾਹੇ ਉਹ ਮੈਡੀਕਲ ਸੁਵਿਧਾ ਹੋਵੇ, ਚਾਹੇ ਉਹ ਸਿੱਖਿਆ ਦੀ ਗੱਲ ਹੋਵੇ, ਜਾਂ ਜਿਹੜੇ ਅਪਾਹਜ ਲੋਕ ਨੇ ਉਹਨਾਂ ਨੂੰ ਤੁਰਨ ਫਿਰਨ ਦੇ ਲਈ ਵੀਲ ਚੇਅਰਸ ਹੋਣ, ਹਰ ਇੱਕ ਤਰ੍ਹਾਂ ਦੀ ਸੁਵਿਧਾ ਇੱਥੇ ਦੇ ਜਿਹੜੇ ਲੋਕ ਨੇ, ਜਿਹੜੇ ਇੱਥੇ ਜਿਨ੍ਹਾਂ ਦਾ ਇਹ ਰਹਿਣ ਬਸੇਰਾ ਹੈ, ਉਹਨਾਂ ਨੂੰ ਉਹ ਸੁਵਿਧਾ ਇੱਥੇ ਦਿੱਤੀ ਜਾਂਦੀ ਹੈ। ਸੋ ਉਹਨਾਂ ਲੋਕਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਆਓ ਆਸ਼ਰਮ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਇਹ ਤਸਵੀਰਾਂ ਤੁਹਾਡੇ ਨਾਲ ਉਸ ਆਸ਼ਰਮ ਦੀਆਂ ਦਿਖਾ ਰਹੇ ਹਾਂ, ਇਹ ਬਿਲਡਿੰਗ ਜਿੱਥੇ ਤਮਾਮ ਉਹ ਲੋਕ ਜਿਹੜੇ ਅਪਾਹਜ ਨੇ, ਮੈਂਟਲੀ ਡਿਸੇਬਲ ਨੇ ਜਾਂ ਬਿਰਧ ਹੋ ਚੁੱਕੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਸ਼ਾਇਦ ਛੱਡ ਦਿੰਦੇ ਨੇ, ਉਹਨਾਂ ਨੂੰ ਇੱਥੇ ਰੱਖਿਆ ਜਾਂਦਾ, ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਜੇਕਰ ਉਹ ਨੌਜਵਾਨ ਨੇ, ਤਾਂ ਉਹਨਾਂ ਨੂੰ ਜੀਵਨ ਜਾਂਚ ਦਿੱਤੀ ਜਾਂਦੀ ਹੈ, ਪੜ੍ਹਾਇਆ ਲਿਖਾਇਆ ਜਾਂਦਾ ਹੈ। ਕੁਝ ਐਕਟੀਵਿਟੀਜ਼ ਅਜਿਹੀਆਂ ਹੁੰਦੀਆਂ ਨੇ ਜਿਹਦੇ ਨਾਲ ਉਹਨਾਂ ਦਾ ਮਾਨਸਿਕ ਤੌਰ ਤੇ ਵਿਕਾਸ ਹੋਵੇ, ਕਿਉਂਕਿ ਜਿਹੜੇ ਮੈਂਟਲੀ ਡਿਸੇਬਲ ਹੁੰਦੇ ਨੇ ਉਹਨਾਂ ਨੂੰ ਸੰਭਾਲਣਾ ਬਹੁਤ ਕਈ ਵਾਰ ਔਖਾ ਹੋ ਜਾਂਦਾ ਹੈ। ਪਰ ਇਸ ਆਸ਼ਰਮ ਦੇ ਵਿੱਚ ਜਿੱਥੇ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ, ਉਹਨਾਂ ਦਾ ਪਾਲਣ ਪੋਸ਼ਣ ਕਰਨ ਦੇ ਲਈ ਉਹ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਉਸ ਦੇ ਨਾਲ ਨਾਲ ਉਹਨਾਂ ਨੂੰ ਜੀਵਨ ਜਾਂਚ ਵੀ ਬਖਸ਼ੀ ਜਾਂਦੀ ਹੈ। ਸੋ ਡਾਕਟਰ ਮੰਗਟ, ਜਿਨ੍ਹਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਸੀ, ਇੱਕ ਛੋਟੇ ਜਿਹੇ ਸ਼ੈੱਡ ਤੋਂ ਸਾਈਕਲ ਦੇ ਉੱਪਰ ਉਹ ਲੁਧਿਆਣੇ ਦੀਆਂ ਸੜਕਾਂ ਤੇ ਘੁੰਮਦੇ ਸਨ। ਜਿੱਥੇ ਵੀ ਉਹਨਾਂ ਨੂੰ ਕੋਈ ਅਪਾਹਜ, ਲਾਵਾਰਿਸ ਜਾਂ ਬਿਰਧ ਮਿਲਦਾ ਸੀ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਸੀ। ਜੇਕਰ ਡਾਕਟਰੀ ਇਲਾਜ ਦੀ ਜ਼ਰੂਰਤ ਹੋਵੇ, ਉਹ ਡਾਕਟਰੀ ਇਲਾਜ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਅੱਜ ਵੀ ਇਹ ਆਸ਼ਰਮ ਜਿਹੜਾ ਚੱਲ ਰਿਹਾ ਹੈ, ਤਮਾਮ ਉਹ ਜ਼ਰੂਰਤਮੰਦ ਜਿਹੜੇ ਇੱਥੇ ਆਉਂਦੇ ਨੇ ਔਰ ਉਹਨਾਂ ਦੀ ਜਿੱਥੇ ਸੇਵਾ ਕੀਤੀ ਜਾਂਦੀ ਹੈ, ਉਹਨਾਂ ਦਾ ਪਾਲਣ ਪੋਸ਼ਣ ਵੀ ਕੀਤਾ ਜਾਂਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬੇਸ਼ੱਕ ਇਹ ਤਸਵੀਰਾਂ ਤੁਹਾਨੂੰ ਭਾਵੁਕ ਕਰ ਸਕਦੀਆਂ ਨੇ, ਕਿਉਂਕਿ ਇਹ ਸਾਰੇ ਜਿਹੜੇ ਇੱਥੇ ਬਿਰਧ ਆਸ਼ਰਮ ਦੇ ਵਿੱਚ ਮੌਜੂਦ ਨੇ, ਇਹ ਕਿਸੇ ਦੇ ਭਰਾ ਹੋ ਸਕਦੇ ਨੇ, ਕਿਸੇ ਦੇ ਪਿਤਾ ਹੋ ਸਕਦੇ ਨੇ, ਕਿਸੇ ਦੇ ਦੋਸਤ ਹੋ ਸਕਦੇ ਨੇ। ਇਹ ਸੀਨੀਅਰ ਸਿਟੀਜ਼ਨ ਵਾਰਡ ਨੰਬਰ ਦੋ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਸਾਰੇ ਲੋਕ ਮੌਜੂਦ ਨੇ। ਬੇਸ਼ੱਕ ਕੁਝ ਬੈੱਡ ਜਿਹੜੇ ਤੁਹਾਨੂੰ ਖਾਲੀ ਨਜ਼ਰ ਆਉਣਗੇ, ਕਿਉਂਕਿ ਇਹ ਜਿਹੜਾ ਇਸ ਵੇਲੇ ਸਮਾਂ ਹੈ, ਕੁਝ ਲੋਕ ਲੰਗਰ ਦੇ ਵਿੱਚ ਖਾਣ ਪੀਣ ਦੇ ਲਈ ਵੀ ਗਏ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਵਿਖਾ ਸਕਦੇ ਹਾਂ ਵਾਰਡ ਨੰਬਰ ਦੋ ਦੀਆਂ। ਇਹ ਸਾਰੇ ਲੋਕ ਇੱਥੇ ਆਸ਼ਰਮ ਦੇ ਵਿੱਚ ਰਹਿੰਦੇ ਨੇ ਔਰ ਇਹਨਾਂ ਦਾ ਇਹ ਰਹਿਣ ਬਸੇਰਾ, ਕਿਸੇ ਸਮੇਂ ਇਹਨਾਂ ਨੂੰ ਇਹਨਾਂ ਦੇ ਪਰਿਵਾਰਕ ਮੈਂਬਰ ਲਵਾਰਿਸ ਛੱਡ ਗਏ ਸੀ, ਸੜਕਾਂ ਦੇ ਉੱਪਰ ਛੱਡ ਗਏ ਸੀ, ਪਰ ਅੱਜ ਇਹ ਗੁਰੂ ਅਮਰਦਾਸ ਬਿਰਧ ਆਸ਼ਰਮ ਦੇ ਵਿੱਚ ਮੌਜੂਦ ਨੇ, ਜਿੱਥੇ ਇਹਨਾਂ ਦੀ ਸੇਵਾ ਹੁੰਦੀ ਹੈ, ਕਿਉਂਕਿ ਕਰਨ ਵਾਲਾ ਉਹ ਪਰਮਾਤਮਾ ਹੈ, ਅਕਾਲ ਪੁਰਖ ਹੈ। ਔਰ ਡਾਕਟਰ ਮੰਗਟ ਨੇ ਜੋ ਬੂਟਾ ਲਾਇਆ ਸੀ ਦੋ ਹਜ਼ਾਰ ਨੌਂ ਦੇ ਵਿੱਚ, ਇੱਕ ਜਜ਼ਬਾ ਉਹਨਾਂ ਦੇ ਅੰਦਰ ਸੀ, ਇੱਕ ਉਹਨਾਂ ਨੂੰ ਤਾਂਘ ਸੀ ਕਿ ਅਜਿਹੇ ਲੋਕਾਂ ਦੀ ਮੈਂ ਸੇਵਾ ਕਰਾਂ, ਉਹਨਾਂ ਨੂੰ ਸਿਰ ਤੇ ਛੱਤ ਮਿਲੇ, ਖਾਣ ਪੀਣ ਨੂੰ ਰੋਟੀ ਮਿਲੇ, ਜਿਹੜੇ ਲੋਕ ਸੜਕਾਂ ਤੇ ਲਵਾਰਸ ਘੁੰਮਦੇ ਸਨ। ਔਰ ਡਾਕਟਰ ਮੰਗਟ ਦਾ ਇਹ ਉਪਰਾਲਾ ਜਿਹੜਾ, ਉਸ ਉਪਰਾਲੇ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ ਔਰ ਸਮੇਂ-ਸਮੇਂ ਤੇ ਜਿਹੜੇ ਲੁਧਿਆਣਾ ਸ਼ਹਿਰ ਦੇ ਕਈ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਹੋਰ ਸਮਾਜ ਸੇਵੀ ਨੇ ਜਾਂ ਜਿਹੜੇ ਡੋਨਰਸ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਵੀ ਇਹਨਾਂ ਆਸ਼ਰਮਸ ਦੇ ਵਿੱਚ ਜਾ ਕੇ ਸੇਵਾ ਕਰੀਏ, ਉਹ ਵੀ ਇੱਥੇ ਆਉਂਦੇ ਰਹਿੰਦੇ ਨੇ। ਇਹਨਾਂ ਸਾਰਿਆਂ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਕਿਉਂਕਿ ਅੰਦਰ ਸਾਰਿਆਂ ਦੇ ਉਹ ਪਰਮਾਤਮਾ ਹੀ ਹੈ।
ਇਹ ਸ਼ਾਇਦ ਕੁਝ ਅਗਲਾ ਪਿਛਲਾ ਕੋਈ ਕਰਮਾਂ ਦਾ ਲੈਣ ਦੇਣ ਹੁੰਦਾ ਜੋ ਇਹ ਅਜਿਹੀ ਹਾਲਤ ਦੇ ਵਿੱਚ ਪਹੁੰਚ ਜਾਂਦੇ ਨੇ, ਪਰ ਡਾਕਟਰ ਮੰਗਟ ਨੇ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਸਿਰ ਤੇ ਛੱਤ ਦਿੱਤੀ ਜਾਵੇ, ਇਹਨਾਂ ਨੂੰ ਇੱਕ ਰਹਿਣ ਬਸੇਰਾ ਦਿੱਤਾ ਜਾਵੇ ਔਰ ਗੁਰੂ ਅਮਰਦਾਸ ਅਪਾਹਜ ਅਤੇ ਬਿਰਧ ਆਸ਼ਰਮ ਇਹਨਾਂ ਦੇ ਲਈ ਇਹਨਾਂ ਦਾ ਘਰ ਹੈ, ਰਹਿਣ ਬਸੇਰਾ ਹੈ, ਜਿੱਥੇ ਇਹ ਚਾਈਂ ਚਾਈਂ ਆਪਣਾ ਜੀਵਨ ਗੁਜ਼ਾਰ ਸਕਦੇ ਨੇ। ਕਿਉਂਕਿ ਕੁਝ ਇੱਥੇ ਜਿਹੜੇ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਸ਼ਾਇਦ ਆਪਣੀ ਸੁੱਧ ਬੁੱਧ ਨਹੀਂ, ਕਿਉਂਕਿ ਮੈਂਟਲੀ ਤੌਰ ਤੇ ਕੁਝ ਡਿਸੇਬਲ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸ਼ਾਇਦ ਕਿ ਅਸੀਂ ਕੌਣ ਆ, ਕਿੱਥੇ ਰਹਿੰਦੇ ਸੀ, ਕਿਵੇਂ ਆਏ ਇੱਥੇ। ਔਰ ਕੁਝ ਇੱਥੇ ਬਿਰਧ ਵੀ ਨੇ ਜਿਹੜੇ ਸ਼ਾਇਦ ਆਪਣੇ ਪਰਿਵਾਰਾਂ ਨੂੰ ਛੱਡ ਦਿੰਦੇ ਨੇ ਜਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਉਹ ਸਾਰੇ ਇੱਥੇ ਰਹਿੰਦੇ ਨੇ ਔਰ ਇੱਥੇ ਆਪਣਾ ਜੀਵਨ ਗੁਜ਼ਾਰ ਰਹੇ ਨੇ ਔਰ ਉਸ ਪਰਮਾਤਮਾ ਦੇ ਲੜ ਲੱਗ ਰਹੇ ਨੇ। ਕਿਉਂਕਿ ਜਿਸ ਤਰ੍ਹਾਂ ਅਸੀਂ ਲੇਡੀਜ਼ ਵਾਰਡ ਦੇ ਵਿੱਚ ਵੇਖਿਆ ਕਿ ਉਹ ਕੁਝ ਲੇਡੀਜ਼ ਜਿਹੜੀਆਂ ਪਾਠ ਵੀ ਕਰਦੀਆਂ ਨੇ, ਸੇਵਾ ਵੀ ਕਰਦੀਆਂ ਨੇ, ਕੁਝ ਸਿਲਾਈ ਕਢਾਈ ਕੀਤੀ ਜਾਂਦੀ ਹੈ, ਉਹਨਾਂ ਦਾ ਮਾਨਸਿਕ ਵਿਕਾਸ ਕਰਨ ਦੇ ਲਈ ਉਹਨਾਂ ਤੋਂ ਡਰਾਇੰਗ, ਪੇਂਟਿੰਗ ਜਿਹੜੀ ਕਰਵਾਈ ਜਾਂਦੀ ਹੈ। ਉਸੇ ਤਰ੍ਹਾਂ ਇੱਧਰ ਜੇ ਵੇਖਿਆ ਜਾਵੇ ਜਿਹੜਾ ਬਿਰਧ ਆਸ਼ਰਮ ਹੈ, ਉੱਥੇ ਵੀ ਐਕਟੀਵਿਟੀਜ਼ ਕੁਝ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਇਹਨਾਂ ਦਾ ਮਨ ਲੱਗੇ ਔਰ ਮਾਨਸਿਕ ਤੌਰ ਤੇ ਇਹਨਾਂ ਦਾ ਵਿਕਾਸ ਹੋਵੇ। ਸੋ ਮੈਂ ਇੱਕ ਵਾਰ ਫਿਰ ਕਹਿ ਰਿਹਾ ਕਿ ਇਹ ਤਸਵੀਰਾਂ ਤੁਹਾਨੂੰ ਭਾਵੁਕ ਜ਼ਰੂਰ ਕਰ ਸਕਦੀਆਂ, ਪਰ ਇਹ ਅਸਲ ਸੱਚਾਈ ਹੈ ਸਾਡੇ ਸਮਾਜ ਦੀ। ਨੈਗੇਟਿਵ ਵੀ ਪੋਜ਼ਿਟਿਵ ਦੋਨੋਂ ਤਸਵੀਰਾਂ ਇੱਥੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਲੋਕ ਇਹਨਾਂ ਨੂੰ ਸੜਕਾਂ ਦੇ ਉੱਪਰ ਲਵਾਰਿਸ ਛੱਡ ਦਿੰਦੇ ਨੇ, ਉਹ ਨੈਗੇਟਿਵ ਸਾਈਡ ਹੈ, ਔਰ ਕਿਸ ਤਰ੍ਹਾਂ ਇਹਨਾਂ ਨੂੰ ਇਸ ਆਸ਼ਰਮ ਦੇ ਵਿੱਚ ਲਿਆ ਕੇ ਜ਼ਿੰਦਗੀ ਦਿੱਤੀ ਜਾਂਦੀ ਹੈ, ਇੱਕ ਰਹਿਣ ਬਸੇਰਾ ਦਿੱਤਾ ਜਾਂਦਾ, ਉਹ ਪੋਜ਼ਿਟਿਵ ਸਾਈਡ ਹੈ। ਕਿਉਂਕਿ ਕਹਿੰਦੇ ਨੇ ਕਿ ਨੇਕੀ ਔਰ ਬਦੀ ਦੋਨੋਂ ਇਸ ਸ੍ਰਿਸ਼ਟੀ ਦੇ ਵਿੱਚ ਮੌਜੂਦ ਨੇ। ਜੇਕਰ ਕੋਈ ਬਦੀ ਕਰਦਾ ਤਾਂ ਪ੍ਰਮਾਤਮਾ ਨੇਕੀ ਨੂੰ ਆਪ ਭੇਜਦਾ ਹੈ ਇਹਨਾਂ ਲੋਕਾਂ ਦੀ ਮਦਦ ਦੇ ਲਈ। ਸੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਲੋਕ ਇੱਥੇ ਮੌਜੂਦ ਨੇ। ਸੋ ਜਿਹੜੇ ਇੱਥੇ ਦੇ ਕੇਅਰ ਟੇਕਰ ਨੇ, ਇੱਕ ਸਟਾਫਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰੁਪਿੰਦਰ ਕੌਰ ਹੈ।
ਮੈਮ, ਤੁਹਾਡਾ ਨਾਮ? ਰੁਪਿੰਦਰ ਜੀ, ਸਭ ਤੋਂ ਪਹਿਲਾਂ ਦੱਸੋ ਇਸ ਬਿਰਧ ਆਸ਼ਰਮ ਬਾਰੇ ਔਰ ਸਾਰੇ ਆਸ਼ਰਮ ਬਾਰੇ ਜਿਹੜਾ ਗੁਰੂ ਅਮਰਦਾਸ ਮਹਾਰਾਜ ਦੇ ਨਾਮ ਤੇ ਬਣਿਆ।
ਗੁਰੂ ਅਮਰਦਾਸ ਅਪਾਹਜ ਆਸ਼ਰਮ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ, ਗੁਰੂ ਅਮਰਦਾਸ ਜੀ ਦੇ ਨਾਮ 'ਤੇ ਸਾਰੀ ਸੰਸਥਾ ਬਣੀ ਹੋਈ ਹੈ।
ਜੀ
ਤਾਂ ਇਹਦੇ ਵਿੱਚ ਟਰਸਟ ਬਣਿਆ ਹੋਇਆ, ਟਰਸਟ ਦੇ ਵਿੱਚ ਫਾਊਂਡਰ ਜਿਹੜੇ ਮੇਨ ਫਾਊਂਡਰ ਨੇ ਡਾਕਟਰ ਨਰੰਗ ਸਿੰਘ ਮੰਗਟ ਨੇ।
ਜੀ।
ਤੇ ਇਸ ਟਾਈਮ ਇਸ ਆਸ਼ਰਮ ਦੇ ਵਿੱਚ ਦੋ ਸੌ ਪੱਚੀ ਦੇ ਕਰੀਬ ਪੇਸ਼ੈਂਟ ਰਹਿ ਰਹੇ ਨੇ ਤੇ ਜਿਨ੍ਹਾਂ ਵਿੱਚੋਂ ਜ਼ਿਆਦਾ ਮੈਜੋਰਟੀ ਸਾਡੇ ਕੋਲ ਮੈਂਟਲੀ ਰਿਟਾਰਡਡ ਨੇ ਤੇ ਉਹਨਾਂ ਦੀ ਡੇਢ ਸੌ ਦੇ ਕਰੀਬ ਇੱਦਾਂ ਦੇ ਨੇ ਜਿਨ੍ਹਾਂ ਦੀ ਮੈਡੀਸਨ ਸਵੇਰੇ ਸ਼ਾਮ ਡੇਲੀ ਚੱਲਦੀ ਰਹਿੰਦੀ ਹੈ।
ਜੀ।
ਤੇ ਬਹੁਤ ਬਹੁਤ ਇੱਦਾਂ ਦੇ ਪੇਸ਼ੈਂਟ ਨੇ ਜਿਹੜੇ ਕੱਪੜਿਆਂ ਵਿੱਚ ਹੀ ਮਲ ਮੂਤਰ ਕਰਦੇ ਨੇ, ਉਹਨਾਂ ਦੀ ਸਾਰੀ ਸਾਂਭ ਸੰਭਾਲ ਲਈ ਅਸੀਂ ਕੇਅਰ ਟੇਕਰਸ ਰੱਖੇ ਹੋਏ ਨੇ। ਤਾਂ ਕਈ ਤਾਂ ਅੱਜ ਤੱਕ ਆਪਣਾ ਨਾਮ ਤੱਕ ਨਹੀਂ ਦੱਸ ਸਕੇ, ਉਹਨਾਂ ਦੇ ਨਾਮ ਵਗੈਰਾ ਵੀ ਅਸੀਂ ਆਪ ਖੁਦ ਰੱਖੇ ਹੋਏ ਨੇ। ਤੇ ਇੱਦਾਂ ਦੇ ਮਤਲਬ ਕਿ ਬਹੁਤ ਸਾਰੇ ਪੇਸ਼ੈਂਟ ਨੇ ਸਾਡੇ ਕੋਲ।
ਮੈਮ, ਜਿਸ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਕਈ ਵਾਰ ਦਿੱਕਤਾਂ ਪਰੇਸ਼ਾਨੀਆਂ ਬਹੁਤ ਆਉਂਦੀਆਂ ਨੇ, ਉਹਨਾਂ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ?
ਸਰ, ਇਹਦੇ ਵਿੱਚ ਜਿਵੇਂ ਮੈਂਟਲ ਪੇਸ਼ੈਂਟ ਨੇ ਸਾਡੇ ਕੋਲ, ਉਹ ਅਗਰੈਸਿਵ ਹੋ ਜਾਂਦੇ ਆ, ਤਾਂ ਉਹ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਮੈਡੀਸਨ ਨਾਲ ਕੰਟਰੋਲ ਹੁੰਦੇ ਨੇ ਅਤੇ ਕਈ ਵਾਰੀ ਕੇਅਰ ਟੇਕਰਸ ਨੂੰ ਵੀ ਕੁੱਟਮਾਰ ਵੀ ਦਿੰਦੇ ਨੇ ਐਗਰੈਸਿਵ ਹੋ ਕੇ, ਤਾਂ ਇਹਨਾਂ ਨੂੰ ਕਾਉਂਸਲਿੰਗ ਕਲਾਸਿਸ ਲਗਾਈਆਂ ਜਾਂਦੀਆਂ, ਸੈਸ਼ਨ ਲੱਗਦੇ ਨੇ, ਫਿਰ ਉਹਦੇ ਨਾਲ ਕੰਟਰੋਲ ਹੋ ਜਾਂਦੇ ਨੇ। ਮਤਲਬ ਸਾਰਾ ਸਟਾਫ ਇੰਨਾ ਪੋਲਾਈਟਲੀ ਇਹਨਾਂ ਨਾਲ ਬਿਹੇਵ ਕਰਦਾ ਹੈ ਕਿ ਇਹਨਾਂ ਨੂੰ ਫੈਮਿਲੀ ਵਾਲਾ ਮਾਹੌਲ ਦੇ ਕੇ ਸ਼ਾਂਤ ਕਰਕੇ ਅਤੇ ਠੀਕ ਰਹਿੰਦੇ ਨੇ।
ਕਾਉਂਸਲਿੰਗ ਦੇ ਲਈ ਸਾਈਕੈਟ੍ਰਿਸਟ ਵੀ ਆਉਂਦੇ ਨੇ? ਕਿਸ ਅ, ਤਰ੍ਹਾਂ ਦੇ ਡਾਕਟਰ ਆਉਂਦੇ ਨੇ ਜਿਹੜੇ ਇਹਨਾਂ ਦੀ ਕਾਉਂਸਲਿੰਗ?
ਕਾਉਂਸਲਿੰਗ, ਇਹਨਾਂ ਦੀ ਕਾਉਂਸਲਿੰਗ ਕਲਾਸਿਸ ਮੈਂ ਹੀ ਲੈਂਦੀ ਹਾਂ। ਮੈਂ ਇਹਨਾਂ ਦੀ ਸਾਈਕੋਲੋਜੀ ਦੀ ਮੈਂ ਕੀਤੀ ਐਮ ਏ ਆ, ਤਾਂ ਕਾਉਂਸਲਿੰਗ ਕਲਾਸਿਸ ਲੈਂਦੀ ਹਾਂ ਇਹਨਾਂ ਨੂੰ। ਹਰ ਇੱਕ ਇੱਕ ਸੌ ਦੋ ਸੌ ਪੱਚੀ ਜਿਹੜੇ ਹੈਗੇ ਆ, ਹਰ ਇੱਕ ਨੂੰ ਮੈਂ ਜਾਣਦੀ ਹਾਂ ਵੀ ਕੀ ਸਟੋਰੀ ਹੈ, ਕਿਵੇਂ ਇਹ ਕੰਟਰੋਲ 'ਚ ਹੋਣੇ ਆ, ਕਿਵੇਂ ਇਹਨਾਂ ਦਾ ਗੁੱਸਾ ਕੰਟਰੋਲ 'ਚ ਹੋਣਾ। ਤਾਂ ਇਸ ਦੇ ਨਾਲ ਇਹਨਾਂ ਨੂੰ ਅਲੱਗ-ਅਲੱਗ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਕਰਦੇ ਹਾਂ। ਕੈਰਮ ਵਗੈਰਾ ਦੇ ਦਿੰਦੇ ਹਾਂ ਜੈਂਟ ਨੂੰ, ਪਲੇਇੰਗ ਕਾਰਡਸ ਹੋ ਗਏ, ਫੁੱਟਬਾਲ ਦਿੰਦੇ ਹਾਂ। ਮਤਲਬ ਇਹਨਾਂ ਨੂੰ ਇਹਨਾਂ ਦੀ ਡਿਵੈਲਪਮੈਂਟ ਲਈ ਬਹੁਤ ਕੁਛ ਕੀਤਾ ਜਾਂਦਾ ਇਹਨਾਂ ਦਾ।
ਮੈਮ, ਜਿਹੜੇ ਮੈਂਟਲੀ ਡਿਸੇਬਲ ਹੁੰਦੇ ਨੇ, ਕਹਿੰਦੇ ਨੇ ਉਹ ਜ਼ਿੱਦੀ ਬਹੁਤ ਹੁੰਦੇ ਨੇ, ਕਈ ਵਾਰ ਉਹਨਾਂ ਦੀ ਜ਼ਿੱਦ ਨੂੰ ਤੋੜਨ ਦੇ ਲਈ ਵੀ ਤੁਹਾਨੂੰ ਮੁਸ਼ੱਕਤ ਕਰਨੀ ਪੈਂਦੀ ਹੈ?
ਹਾਂਜੀ, ਇੱਦਾਂ ਦਾ ਬਹੁਤ ਵਾਰ ਹੁੰਦਾ ਹੈ ਕਿ ਮੈਨੂੰ ਆਹ ਚੀਜ਼ ਹੀ ਲੈਣੀ ਆ, ਤਾਂ ਉਹਨਾਂ ਨੂੰ ਉਸ ਚੀਜ਼ ਤੋਂ ਹਟਾਉਣ ਲਈ ਕਈ ਵਾਰ ਤਾਂ ਸਾਨੂੰ ਦੇਣੀ ਵੀ ਪੈਂਦੀ ਆ। ਕਿਸੇ ਖਾਣ ਦੀ ਜਿੱਦ ਕਰ ਲਈ ਜਾਂ ਪਹਿਨਣ ਦੀ ਜਿੱਦ ਕਰ ਲਈ ਜਾਂ ਘੁੰਮਣ ਦੀ ਜਿੱਦ ਕਰ ਲਈ, ਤਾਂ ਇੱਦਾਂ ਦੀ ਉਹਨਾਂ ਦੀ ਜਿੱਦ ਕਦੇ ਕਦੇ ਪੂਰੀ ਵੀ ਕਰਦੇ ਹਾਂ, ਕਦੇ ਕਦੇ ਉਹਨਾਂ ਨੂੰ ਟਾਲਦੇ ਵੀ ਹਾਂ ਵੀ ਹਾਂ ਅਸੀਂ ਤੇਰੀ ਕੱਲ੍ਹ ਕਰਾਂਗੇ। ਇਹ ਇਹਨਾਂ ਦੀ ਕੋਈ ਫੈਮਿਲੀ ਹੈ ਨਹੀਂ, ਡੇਲੀ ਕਾਲ ਕਰਨ ਨੂੰ ਕਹਿੰਦੇ ਆ, ਤਾਂ ਇਹਨਾਂ ਨੂੰ ਟਾਈਮ ਦੇ ਦਈਦਾ, ਹਾਂ ਕੱਲ੍ਹ ਦੋ ਵਜੇ ਕਰਵਾਵਾਂਗੇ ਤੇਰੀ ਕੱਲ੍ਹ ਕੋ ਅੱਜ ਕਰਵਾਵਾਂਗੇ, ਜਾਂ ਕਿਸੇ ਕੇਅਰ ਟੇਕਰ ਨਾਲ ਗੱਲ ਕਰਵਾ ਦਿੰਦੇ ਹਾਂ ਫੈਮਿਲੀ ਮੈਂਬਰ ਬਣਾ ਕੇ, ਤਾਂ ਇਸ ਤਰ੍ਹਾਂ ਇਹਨਾਂ ਨੂੰ ਕੰਟਰੋਲ ਕਰਦੇ ਹਾਂ।
ਅੱਛਾ, ਇਹ ਜ਼ਿੱਦ ਕਰਦੇ ਨੇ ਕਿ ਫੈਮਿਲੀ ਦੇ ਨਾਲ ਅਸੀਂ ਗੱਲ ਕਰਨੀ।
ਹਾਂਜੀ, ਕਿਉਂਕਿ ਕਿਸੇ ਹਰ ਇੱਕ ਬੈਕਗਰਾਊਂਡ ਤਾਂ ਹੈਗੀ ਆ, ਕਿਸੇ ਕੋਈ ਨਾ ਕੋਈ ਤਾਂ ਫੈਮਿਲੀ ਕਦੇ ਨਾ ਕਦੇ ਤਾਂ ਰਹੀ ਹੈ ਇਹਨਾਂ ਦੀ, ਤਾਂ ਇਸ ਕਰਕੇ ਉਹ ਚੀਜ਼ ਤਾਂ ਹੈ ਵੀ ਸਾਡਾ ਪਰਿਵਾਰ ਹੈ, ਮਤਲਬ ਇਹ ਨਹੀਂ ਪਤਾ ਕਿ ਸਾਡਾ ਪਰਿਵਾਰ ਹੈ ਕਿੱਥੇ ਆ, ਤਾਂ ਕਿੱਥੇ ਰਹਿੰਦੇ ਨੇ ਜਾਂ ਕੌਣ ਕੌਣ ਹੈ ਸਾਡੇ ਪਰਿਵਾਰ ਦੇ ਵਿੱਚ।
ਕਿੱਥੇ? ਮੈਮ, ਕਾਉਂਸਲਿੰਗ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਐਕਟੀਵਿਟੀਜ਼ ਆ? ਜਿਵੇਂ ਡਰਾਇੰਗ ਕਰਵਾਈ ਜਾਂਦੀ ਹੈ, ਸਪੋਰਟਸ ਨਾਲ ਵੀ ਕੋਈ ਰਿਲੇਟਡ ਐਕਟੀਵਿਟੀਜ਼ ਹੁੰਦੀਆਂ?
ਹਾਂਜੀ, ਸਪੋਰਟ ਜਿਵੇਂ ਯੋਗਾ ਕਲਾਸਿਸ ਲੱਗਦੀਆਂ, ਪੀ ਟੀ ਐਕਸਰਸਾਈਜ਼ ਹੁੰਦੀਆਂ ਇਹਨਾਂ ਦੀਆਂ, ਇਹਨਾਂ ਨੂੰ ਵਾਕ ਵਗੈਰਾ ਸ਼ਾਮ ਨੂੰ ਕਰਵਾਉਂਦੇ ਹਾਂ, ਸਵੇਰੇ ਵੀ ਵਾਕ ਚੱਲਦਾ ਰਹਿੰਦਾ ਜਿਹੜੇ ਕਰ ਸਕਦੇ ਨੇ। ਤਾਂ ਇਹਨਾਂ ਨੂੰ ਫੁੱਟਬਾਲ ਵੀ ਦਿੰਦੇ ਹਾਂ ਅਸੀਂ ਖੇਡਣ ਨੂੰ, ਅਤੇ ਉਸਦੇ ਨਾਲ ਪਲੇਇੰਗ ਕਾਰਡਸ ਹੋ ਗਏ, ਕੈਰਮ ਬੋਰਡ ਹੋ ਗਏ, ਤਾਂ ਇੱਦਾਂ ਦੀ ਐਕਟੀਵਿਟੀਜ਼ ਕਰਵਾਉਂਦੇ ਰਹਿੰਦੇ ਹਾਂ ਇਹਨਾਂ ਨੂੰ।
ਮੈਮ, ਹਜ਼ਾਰਾਂ ਲੱਖਾਂ ਲੋਕ ਇਹਨਾਂ ਨੂੰ ਦੇਖ ਰਹੇ ਨੇ, ਤੁਹਾਨੂੰ ਵੀ ਸੁਣ ਰਹੇ ਨੇ, ਕੋਈ ਅਪੀਲ ਤੁਹਾਡੇ ਵੱਲੋਂ ਦਰਸ਼ਕਾਂ ਨੂੰ?
ਮੇਰੇ ਵੱਲੋਂ ਇਹੀ ਅਪੀਲ ਆ ਜੋ ਜੋ ਸੁਣ ਰਹੇ ਨੇ ਵੀ ਆਪਣੇ ਬਰਥਡੇ, ਆਪਣੀ ਮੈਰਿਜ ਐਨੀਵਰਸਰੀ ਜਾਂ ਕੋਈ ਵੀ ਤੁਹਾਡੀ ਸੈਲੀਬ੍ਰੇਸ਼ਨ ਆ, ਇਹਨਾਂ ਨਾਲ ਆ ਕੇ ਸੈਲੀਬ੍ਰੇਟ ਕਰ ਸਕਦੇ ਹੋ ਤੁਸੀਂ। ਤਾਂ ਕਿਉਂਕਿ ਇੱਕ ਤਾਂ ਇਹਨਾਂ ਨੂੰ ਪਰਿਵਾਰ ਵਾਲਾ ਮਾਹੌਲ ਮਿਲ ਜਾਂਦਾ ਹੈ, ਦੂਜਾ ਇਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਨਾਲ ਸਾਨੂੰ ਕੋਈ ਮਿਲਣ ਆਇਆ ਅਤੇ ਸਾਡੇ ਨਾਲ ਕੁਛ ਸੈਲੀਬ੍ਰੇਟ ਕਰਨ ਆਇਆ, ਅਤੇ ਉਹ ਠੀਕ ਹੋ ਜਾਂਦਾ। ਬਾਕੀ ਇਹ ਜਿਹੜੀ ਬਿਲਡਿੰਗ ਆ, ਮੇਲ ਸਾਈਡ ਦੇਖ ਰਹੇ ਹੋ ਤੁਸੀਂ, ਇਹ ਬਿਲਡਿੰਗ ਬਣ ਰਹੀ ਹੈ। ਬਿਲਡਿੰਗ ਦੇ ਵਿੱਚ ਤੁਸੀਂ ਆਪਣਾ ਡੋਨੇਸ਼ਨ ਦੇ ਕੇ ਯੋਗਦਾਨ ਪਾ ਸਕਦੇ ਹੋ ਜਾਂ ਕੋਈ ਮਟੀਰੀਅਲ ਲੈ ਕੇ, ਤਾਂ ਇਸ ਮੇਲਸ ਲਈ ਬਣ ਰਹੀ ਬਿਲਡਿੰਗ ਨੂੰ ਹੋਰ ਅੱਗੇ ਕੰਪਲੀਟ ਕਰਵਾ ਸਕਦੇ ਹੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਇੱਕ ਬਾਈ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਜੀ?
ਰਣਜੀਤ ਸਿੰਘ।
ਅ, ਤੁਸੀਂ ਕਿੱਥੋਂ ਆਏ ਹੋ, ਪਤਾ ਤੁਹਾਨੂੰ?
ਲੁਧਿਆਣੇ ਤੋਂ ਆਇਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਆਸ਼ਰਮ ਦੇ ਵਿੱਚ?
ਮੈਨੂੰ ਚਾਰ ਸਾਲ ਹੋ ਗਏ।
ਠੀਕ ਲੱਗ ਰਿਹਾ ਇੱਥੇ ਜਿੱਦਾਂ ਜੀਵਨ ਜਾਂਚ ਬਖਸ਼ੀ ਜਾਂਦੀ ਹੈ?
ਹਾਂ ਜੀ, ਠੀਕ ਆ।
ਕਿੱਦਾਂ ਸਮਾਂ ਗੁਜ਼ਾਰਦੇ ਹੋ ਆਸ਼ਰਮ ਦੇ ਵਿੱਚ ਤੁਸੀਂ?
ਹਾਂਜੀ।
ਕਿਵੇਂ ਟਾਈਮ ਗੁਜ਼ਾਰਦੇ ਹੋ, ਸਮਾਂ ਕਿਵੇਂ ਨਿਕਲਦਾ, ਸਾਰਾ ਦਿਨ ਕੀ ਕਰਦੇ ਹੋ?
ਬਸ ਬੈਠੇ ਰਹਿੰਦੇ।
ਜੀ, ਉਦਾਂ ਤੁਰਦੇ ਫਿਰਦੇ ਵੀ ਹੋ? ਇਹ ਸਾਰੇ ਦੋਸਤ ਨੇ ਤੁਹਾਡੇ ਨਾਲ ਜਿਹੜੇ ਨੇ?
ਨੇ ਸਾਡੇ ਨਾਲ।
ਗੱਲਾਂ ਬਾਤਾਂ ਕਰਦੇ ਰਹਿੰਦੇ ਹੋ ਆਪਸ 'ਚ?
ਹਾਂ ਜੀ।
ਸਮਾਂ ਗੁਜ਼ਰ ਜਾਂਦਾ ਹੈ?
ਹਾਂ, ਗੁਜ਼ਰਦਾ।
ਇਹ ਬਜ਼ੁਰਗ ਹੈਗੇ ਜਿਹੜੇ, ਇਹ ਆਪਣੇ ਸਮ- ਜਵਾਨੀ ਦੇ ਵਿੱਚ ਬਹੁਤ ਫਿਲਮਾਂ ਦੇਖਦੇ ਸੀ, ਡਾਇਲੋਗ ਯਾਦ ਨੇ ਇਹਨਾਂ ਨੂੰ, ਕੋਈ ਡਾਇਲੋਗ ਸੁਣਾ ਵੀ ਦਿੰਦੇ ਨੇ।
ਹਾਂਜੀ ਜੀ ਜੀ। ਬਾਪੂ ਜੀ ਕਹਿੰਦੇ ਤੁਹਾਨੂੰ ਫਿਲਮਾਂ ਦੇ ਡਾਇਲੋਗ ਬੜੇ ਯਾਦ ਨੇ, ਕੋਈ ਇੱਕ ਫਿਲਮ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੋਵੇ ਜਾਂ ਡਾਇਲੋਗ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਸੁਣਾਓ ਦਰਸ਼ਕਾਂ ਨੂੰ। ਸ਼ੋਲੇ ਫਿਲਮ, ਸ਼ੋਲੇ ਫਿਲਮ ਕਹਿੰਦੇ ਬਹੁਤ ਤੁਸੀਂ ਦੇਖੀ ਆ, ਸ਼ੋਲੇ ਫਿਲਮ ਦਾ ਕੋਈ ਡਾਇਲੋਗ ਸੁਣਾ ਦਿਓ।
ਜਾ ਡਾਇਲੋਗ ਸੁਣਾ।
ਹਾਂਜੀ।
ਅੱਛਾ।
ਹੀਰੋ ਕਿਹੜਾ ਪਸੰਦ ਆ ਤੁਹਾਨੂੰ ਵੈਸੇ, ਐਕਟਰ ਕਿਹੜਾ ਪਸੰਦ ਆ?
ਹਾਂਜੀ।
ਐਕਟਰ ਕਿਹੜਾ ਪਸੰਦ ਆ ਤੁਹਾਨੂੰ?
ਐਕਟਰ ਹੁਣ ਕਰੇ ਸਾਰੇ ਬੁੱਢੇ ਹੋ ਗਏ ਹੁਣ।
ਚਲੋ ਬ- ਨਾਂ ਲੈ ਦਿਓ ਕਿਸੇ ਦਾ ਜਿਹੜਾ ਤੁਹਾਡੇ ਵੇਲੇ ਤੁਹਾਨੂੰ ਪਸੰਦ ਸੀ।
ਉਦੋਂ ਧਰਮਿੰਦਰ ਪਸੰਦ ਹੈ।
ਹਾਂਜੀ। ਅੱਛਾ, ਧਰਮਿੰਦਰ ਪਸੰਦ ਸੀ।
ਹਾਂਜੀ।
ਧਰਮਿੰਦਰ ਦਾ ਕੋਈ ਡਾਇਲੋਗ ਸੁਣਾ ਦਿਓ ਫਿਰ।
ਡਾਇਲੋਗ ਸੁਣਾ ਦੇ।
ਸੁਣਾ ਦਿਓ, ਸਾਰੇ ਖੁਸ਼ ਹੋ ਜਾਣਗੇ ਨਾਲੇ।
ਕਿ ਗਾਣਾ
ਸਾਰਿਆਂ ਨੇ ਕਿਹਾ, ਕਹਿੰਦੇ ਸਰਦਾਰ ਜੀ ਡਾਇਲੋਗ ਬਹੁਤ ਵਧੀਆ ਬੋਲਦੇ ਆ। ਕੋਈ ਸੁਣਾ ਦਿਓ ਇੱਕ।
डायलॉग सुना दे।
ਹਾਂਜੀ।
अच्छा, क्या लाया ढोलिया? सरकार, गेहूं लाया हूँ। रख दो यहाँ। तुम क्या लाए हो? ये सरदार, चावल लाया हूँ एक बोरी। रख दो। तुम क्या लाए हो? ये दाल लाए हो। ये आधी मुट्ठी दाल लाए हो, बाकी बेटी के बरातियों के लिए रखी है। जितनी भी सब लाया, जिस एक गोली निकल गई, सारा भेजा बाहर आ जाएगा। हरामजादा, आओ ठाकुर आओ, अभी तक जिंदा हो? जब तक मैं जिंदा हूँ तुम गांव से अनाज नहीं ले जा सकते। कौन रोकेगा हमें? मैं और मेरे आदमी। ये आदमी सरकार ने हिजड़ों की फौज बनाई है। मौत तेरे सर पे खेल रही है। कालिया दो तुम्हारे लिए काफी है। गब्बर से कह देना कि अनाज देना मैंने बंद कर दिया, अब तुम जाओ। तो वो जाते हैं वहाँ।
ਬਾਪੂ ਜੀ, ਜਿੱਦਾਂ ਤੁਹਾਨੂੰ ਧਰਮਿੰਦਰ ਪਸੰਦ ਹੈ, ਗੱਬਰ ਨਹੀਂ ਪਸੰਦ, ਅਮਜਦ ਖਾਨ ਨਹੀਂ ਪਸੰਦ ਸੀ?
हाँ जी।
ਜਿੱਦਾਂ ਤੁਸੀਂ ਕਿਹਾ ਧਰਮਿੰਦਰ ਮੈਨੂੰ ਪਸੰਦ ਹੈ ਐਕਟਰ, ਅਮਜਦ ਖਾਨ ਨਹੀਂ ਪਸੰਦ ਸੀ ਜਿਹੜਾ ਗੱਬਰ ਬਣਿਆ ਸੀ?
हाँ। नहीं, वो भी पसंद है।
ਉਹ ਵੀ ਪਸੰਦ ਸੀ। ਸੋ ਤੁਸੀਂ ਸੁਣਿਆ, ਬੇਸ਼ੱਕ ਇਹ ਇਹਨਾਂ ਦੀ ਕਿਸਮਤ ਅਜਿਹੀ ਹੈ ਜਾਂ ਕਰਮਾਂ ਮਾਰੇ ਇਹਨਾਂ ਨੂੰ ਕਹਿ ਲਓ, ਪਰ ਅੱਜ ਵੀ ਜਿਹੜੇ ਸ਼ੌਂਕ ਨੇ ਉਹ ਬਰਕਰਾਰ ਨੇ। ਹਾਂਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਬਾਪੂ ਜੀ? ਕੀ ਕਹਿਣਾ ਚਾਹੁੰਦੇ ਹੋ?
हाँ जी।
ਕੀ ਹੋਰ ਕੁਝ ਸੁਣਾਉਣਾ ਚਾਹੁੰਦੇ ਹੋ?
हाँ, गाना सुना दे।
ਸੁਣਾ ਦਿਓ, ਸੁਣਾ ਦਿਓ,
कितने आदमी थे, कितने आदमी थे?
गाना सुना देता हूँ।
ਸੁਣਾ ਦਿਓ, ਗਾਣਾ ਸੁਣਾ ਦਿਓ।
स्टेशन से गाड़ी जब छूट जाती है, एक दो तीन हो जाती है। कोई हसीना जब रूठ जाती है और हसीन हो जाती है। हाथों में चाबुक, होठों पे गालियाँ, होती है तांगे वालियाँ। कोई तांगे वाली जब रूठ जाती है तो और हसीन हो जाती है। स्टेशन से गाड़ी छूट जाती है तो एक दो तीन हो जाती है।
ਬਾਪੂ ਜੀ, ਬਹੁਤ ਵਧੀਆ, ਬਹੁਤ ਵਧੀਆ। ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਨੇ ਸੁਣਿਆ ਤਾੜੀ ਲਗਾ ਦਿਓ ਇੱਕ ਵਾਰ। ਸੋ ਦੇਖੋ, ਬੇਸ਼ੱਕ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਸਨ, ਪਰ ਇਸ ਆਸ਼ਰਮ ਦੇ ਵਿੱਚ ਇਹਨਾਂ ਨੂੰ ਖੁਸ਼ੀਆਂ ਮਿਲ ਰਹੀਆਂ ਨੇ। ਇਹਨਾਂ ਦੇ ਸ਼ੌਂਕ ਜਿਹੜੇ ਨੇ ਉਹ ਉਜਾਗਰ ਕੀਤੇ ਜਾ ਰਹੇ ਨੇ, ਜਿਹੜੇ ਸ਼ਾਇਦ ਸਮੇਂ ਦੇ ਨਾਲ ਜਾਂ ਮਜਬੂਰੀਆਂ ਦੇ ਨਾਲ ਦਬ ਗਏ ਸਨ। ਇਹ ਲੋਕ ਤੁਹਾਡਾ ਪਿਆਰ ਚਾਹੁੰਦੇ ਨੇ ਔਰ ਇਸ ਪਿਆਰ ਦੇ ਨਾਲ ਹੀ ਇਹਨਾਂ ਦੀ ਜ਼ਿੰਦਗੀ ਜਿਹੜੀ ਹੋਰ ਖੂਬਸੂਰਤ ਬਣ ਰਹੀ ਹੈ। ਸੋ ਇਹ ਸਾਰੇ ਲੋਕ ਜਿਹੜੇ ਇੱਥੇ ਮੌਜੂਦ ਨੇ, ਇੱਕ ਡਿਸਪਲਿਨ ਦੇ ਵਿੱਚ ਰਹਿੰਦੇ ਨੇ ਔਰ ਉਸ ਦੇ ਨਾਲ ਨਾਲ ਜੋ ਜੋ ਇਹਨਾਂ ਦੀਆਂ ਜ਼ਰੂਰਤਾਂ ਨੇ, ਖਾਣ ਪੀਣ ਦੀਆਂ, ਪਹਿਨਣ ਦੀਆਂ, ਜ਼ਿੰਦਗੀ ਦੇ ਵਿੱਚ ਜੋ ਜੋ ਸਾਡੀ ਰੋਜ਼ਮਰਰਾ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਉਹ ਇਸ ਆਸ਼ਰਮ ਦੇ ਵਿੱਚ ਪੂਰੀਆਂ ਕੀਤੀਆਂ ਜਾਂਦੀਆਂ ਨੇ। ਔਰ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਸ਼ੌਂਕ ਨੇ ਉਹ ਵੀ ਇੱਥੇ ਉਜਾਗਰ ਕੀਤੇ ਜਾਂਦੇ ਨੇ ਤਾਂ ਜੋ ਇਹਨਾਂ ਨੂੰ ਖੁਸ਼ੀ ਮਿਲੇ, ਇਹ ਲੋਕ ਮਾਨਸਿਕ ਤੌਰ ਤੇ ਖੁਸ਼ ਰਹਿ ਸਕਣ, ਕਿਉਂਕਿ ਸ਼ਾਇਦ ਰੱਬ ਹੀ ਜਾਣਦਾ ਜਾਂ ਇਹ ਖੁਦ ਜਾਣਦੇ ਨੇ ਇੱਥੇ ਆਉਣ ਤੋਂ ਪਹਿਲਾਂ ਇਹਨਾਂ ਨੇ ਕਿੰਨੀਆਂ ਮੁਸ਼ਕਲਾਂ ਆਪਣੇ ਪਿੰਡੇ ਤੇ ਹੰਢਾਈਆਂ, ਕਿਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਘਰ ਛੱਡਣਾ ਪਿਆ ਔਰ ਕਿਸ ਤਰ੍ਹਾਂ ਇਹਨਾਂ ਨੇ ਸੜਕਾਂ ਤੇ ਉਹ ਸਮਾਂ ਗੁਜ਼ਾਰਿਆ। ਔਰ ਅੱਜ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਸਦਕਾ ਇਸ ਆਸ਼ਰਮ ਦੇ ਵਿੱਚ ਮੌਜੂਦ ਨੇ ਔਰ ਇਹਨਾਂ ਦੀ ਜ਼ਿੰਦਗੀ ਜਿਹੜੀ ਕਿਤੇ ਨਾ ਕਿਤੇ ਬਿਹਤਰ ਹੋ ਰਹੀ ਹੈ। ਸੋ ਇਹ ਜਿਹੜੀਆਂ ਤਸਵੀਰਾਂ ਮੈਂ ਇੱਕ ਵਾਰ ਫਿਰ ਦੱਸ ਦਿਆਂ, ਤੁਹਾਨੂੰ ਭਾਵੁਕ ਕਰ ਸਕਦੀਆਂ ਨੇ, ਪਰ ਇਹ ਸੱਚਾਈ ਹੈ ਕਿ ਸਾਡੇ ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਵੀ ਨੇ ਜਿਨ੍ਹਾਂ ਨੂੰ ਪਿਆਰ ਦੀ ਜ਼ਰੂਰਤ ਹੈ, ਤੁਹਾਡੀ ਮਦਦ ਦੀ ਜ਼ਰੂਰਤ ਹੈ। ਤੁਹਾਡੇ ਪਿਆਰ ਦੇ ਸਦਕਾ ਹੀ ਇਹ ਖੁਸ਼ ਰਹਿ ਸਕਦੇ ਨੇ। ਤੁਹਾਡਾ ਤੁਹਾਡੀ ਇੱਕ ਦੁਆ ਇਹਨਾਂ ਨੂੰ ਕਈ ਸਾਲਾਂ ਲਈ ਖੁਸ਼ੀ ਦੇ ਸਕਦੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਇਹ ਮੰਦਬੁੱਧੀ ਵਾਰਡ ਦੀਆਂ ਤਸਵੀਰਾਂ ਨੇ, ਜਿੱਥੇ ਮੈਂਟਲੀ ਡਿਸੇਬਲ ਜਿਹੜੇ ਲੋਕ ਨੇ ਉਹ ਇੱਥੇ ਰਹਿ ਰਹੇ ਨੇ ਔਰ ਇਸ ਆਸ਼ਰਮ ਦੇ ਵਿੱਚ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਆ ਦਿੱਤੀ ਜਾ ਰਹੀ ਹੈ। ਸੋ ਇੱਧਰ ਬਾਪੂ ਜੀ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਤੁਹਾਡਾ ਨਾਮ ਜੀ?
ਪ੍ਰੀਤਮ ਸਿੰਘ ਜੀ।
ਬਾਪੂ ਜੀ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਪਤਾ ਹੈ ਕਦੋਂ ਆਏ, ਕਿੰਨੇ ਸਾਲ ਹੋ ਗਏ ਤੁਹਾਨੂੰ?
ਇੱਥੇ ਮੈਨੂੰ ਤੀਸਰਾ ਮਹੀਨਾ ਜਾ ਰਿਹਾ ਜੀ। ਹਾਂਜੀ।
ਕੀ ਹਾਲਾਤ ਬਣੇ ਜੋ ਤੁਸੀਂ ਇੱਥੇ ਆਏ?
ਹਾਲਾਤ ਕੋ ਬਾਕੀ ਤਾਂ ਸਭ ਕੁਝ ਠੀਕ ਠਾਕ ਆ, ਨਾ ਕੋਈ ਬਿਮਾਰੀ ਤੇ ਨਾ ਕੋਈ ਇਹੋ ਜਿਹੀ ਗੱਲ ਹੈ।
ਜੀ।
ਸਿਰਫ ਬੱਚਿਆਂ ਨੇ ਮੈਨੂੰ ਨਹੀਂ ਸੰਭਾਲਿਆ।
ਨਹੀਂ ਸੰਭਾਲਿਆ।
ਬਸ ਇਸ ਕਰਕੇ।
ਕੀ ਕਾਰਨ ਕੀ ਅਜਿਹਾ ਰਿਹਾ ਘਰੇ?
ਬਸ ਉਹ ਆਪਣੀ ਅਮ, ਅਹ, ਨਹੀਂ ਮੇਰੇ ਕਹਿਣੇ 'ਚ ਚੱਲਦੇ ਰਹੇ।
ਕਿੰਨੇ ਬੱਚੇ ਨੇ ਤੁਹਾਡੇ?
ਅਹ, ਦੋ ਮੁੰਡੇ ਨੇ ਤੇ ਦੋ ਕੁੜੀਆਂ ਨੇ। ਹਾਂਜੀ।
ਰਹਿਣ ਵਾਲੇ ਲੁਧਿਆਣੇ ਦੇ ਹੀ ਹੋ ਆਸ-ਪਾਸ?
ਹਾਂ, ਲੁਧਿਆਣੇ ਦੇ, ਖਾਸ ਲੁਧਿਆਣੇ ਸ਼ਿਮਲਾਪੁਰੀ।
ਬੱਚ- ਉਹ ਤੁਹਾਨੂੰ ਨੂੰ ਪਤਾ ਕਿ ਤੁਸੀਂ ਇਸ ਆਸ਼ਰਮ ਦੇ ਵਿੱਚੋਂ?
ਮੈਂ ਉਹਨਾਂ ਨੂੰ ਪਤਾ ਹੈਗਾ ਹੈ। ਅਮ, ਵੈਸੇ ਮੈਂ ਅੱਜ ਦੱਸ ਕੇ ਨਹੀਂ ਆਇਆ, ਪੁੱਛਦੇ ਤੇ ਹੈਗੇ ਨੇ, ਜਦੋਂ ਆਓਗੇ ਮੈਂ ਕਿਹਾ ਤੁਹਾਨੂੰ ਦੱਸ ਦੱਸ ਦਿਆਂਗੇ।
ਜੀ।
ਤੇ ਇਹ ਜਿੱਥੇ ਇੱਥੇ ਮੇਰਾ ਮਕਾਨ ਸੀਗਾ ਉਹ ਮੈਂ ਵੇਚਿਆ।
ਜੀ।
ਉਹ ਜੋ ਵੀ ਬਾਈ ਤੇਈ ਲੱਖ ਰੁਪਇਆ ਜਿਹੜਾ ਸੀਗਾ ਉਹ ਛੋਟਾ ਬੱਚਾ ਖਾ ਗਿਆ। ਬਾਅਦ ਚ ਉਹਨਾਂ ਨੇ ਕਿਹਾ ਤੁਸੀਂ ਜਾਓ ਜਿੱਥੇ ਮਰਜ਼ੀ ਜਾਓ, ਇੱਥੇ ਮੈਨੂੰ ਆਉਣਾ ਪੈ ਗਿਆ, ਬਸ ਹੋਰ ਕੋਈ ਗੱਲ ਨਹੀਂ।
ਇੱਥੇ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ, ਖੁਸ਼ ਹੋ?
ਹਾਂ, ਬਿਲਕੁਲ ਜੀ, ਬਿਲਕੁਲ ਸਵਰਗ ਦੇ ਵਿੱਚ ਬੈਠੇ ਹਾਂ।
ਉੱਥੇ ਨਾਲੋਂ ਬਿਹਤਰ ਹੈ?
ਬਿਲ ਬਹੁਤ ਬਿਹਤਰ ਜੀ, ਇੱਕ ਤੇ ਛੋਟਾ ਜਿਹਾ ਫਿਲਟਰ ਹੁੰਦਾ ਬਹੁਤ ਜ਼ਿਆਦਾ। ਮੈਂ ਮੈਨੂੰ ਇੱਥੇ ਇਹਨਾਂ ਨੇ ਕੁਛ ਪਾਠ ਕਰਨ ਦੀਆਂ ਡਿਊਟੀਆਂ ਲਾਈਆਂ ਨੇ, ਉਹ ਵੀ ਕਰਦੇ ਆ, ਬੜੀ ਖੁਸ਼ੀ ਨਾਲ ਆਨੰਦ ਕਰਦੇ ਆ।
ਜੀ। ਜੀ।
ਕੋਈ ਕਿਸੇ ਚੀਜ਼ ਦੀ ਕਮੀ ਨਹੀਂ।
ਸੋ ਤੁਸੀਂ ਸੁਣਿਆ ਕਿ ਜਦੋਂ ਕਿਸੇ ਸ਼ਖਸ ਦਾ ਵਿਆਹ ਹੁੰਦਾ ਤਾਂ ਉਹਦੀ ਰੀਝ ਹੁੰਦੀ ਹੈ ਕਿ ਮੇਰੇ ਘਰ ਬੱਚਿਆਂ ਦੀ ਜਿਹੜੀ ਕਿਲਕਾਰੀ ਗੂੰਜੇ, ਪਰ ਉਹੀ ਬੱਚੇ ਇੱਕ ਦਿਨ ਜਦੋਂ ਵੱਡੇ ਹੁੰਦੇ ਨੇ ਤਾਂ ਆਪਣੇ ਮਾਪੇ ਦਾ ਸਾਥ ਛੱਡ ਜਾਂਦੇ ਨੇ। ਕਾਰਨ ਕੀ ਹੁੰਦਾ, ਕੀ ਮਜਬੂਰੀਆਂ ਹੁੰਦੀਆਂ ਜਾਂ ਕੁਝ ਘਰੇਲੂ ਮਾਹੌਲ ਅਜਿਹਾ ਹੋ ਜਾਂਦਾ ਹੈ। ਇਹ ਇੱਕ ਕਹਾਣੀ ਨਹੀਂ, ਅਨੇਕਾਂ ਅਜਿਹੀਆਂ ਕਹਾਣੀਆਂ ਨੇ ਜਿਹੜੀਆਂ ਸ਼ਾਇਦ ਕਈ ਅ, ਰੋੜਿਆਂ ਦੇ, ਕਈ ਪੱਥਰਾਂ ਦੇ ਭਾਰ ਹੇਠ ਕਈ ਅ, ਫੁੱਟ ਡੂੰਘੀ ਗਹਿਰਾਈ ਦੇ ਵਿੱਚ ਦੱਬੀਆਂ ਹੋਈਆਂ ਨੇ, ਜਿਨ੍ਹਾਂ ਨੂੰ ਸ਼ਾਇਦ ਕੋਈ ਉਜਾਗਰ ਨਹੀਂ ਕਰਦਾ। ਪਰ ਮੈਂ ਫਿਰ ਕਹਾਂ ਕਿ ਇਹ ਸਾਡੇ ਸਮਾਜ ਦੀ ਸੱਚਾਈ ਹੈ, ਜੇ ਕੋਈ ਬਦੀ ਕਰਦਾ ਤਾਂ ਰੱਬ ਖੁਦ ਨੇਕੀ ਕਰਾਉਣ ਦੇ ਲਈ ਅਜਿਹੇ ਆਸ਼ਰਮ ਬਣਾਉਂਦਾ ਹੈ ਔਰ ਡਾਕਟਰ ਮਾਂਗਟ ਵਰਗੇ ਲੋਕਾਂ ਨੂੰ ਇਹਨਾਂ ਦੀ ਸੇਵਾ ਦੇ ਲਈ ਭੇਜਦਾ ਹੈ। ਸੋ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਔਰ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਸਾਰਿਆਂ ਦੇ ਲਈ ਤੁਸੀਂ ਵੀ ਅਰਦਾਸ ਕਰੋ ਤਾਂ ਜੋ ਇਹਨਾਂ ਦਾ ਜਿਹੜਾ ਜੀਵਨ ਹੈ ਹੋਰ ਬਿਹਤਰ ਹੋ ਸਕੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.